ਤੇ ਪਹਿਲੀ ਵਾਰ ਗਾ ਰਹੇ ਹਾਂ, ਜੇ ਕੋਈ ਸ਼ਬਦ ਦੀ ਊਚ ਨੀਚ ਹੋ ਗਈ, ਮਾਫ ਕਰਿਓ। ਲਓ ਜੀ। ਆਓ ਖੰਡੇ ਦੀਆਂ ਧਾਰਾਂ ਵਿੱਚੋਂ ਮਿਲੀ ਦਸਤਾਰ, ਤਾਈਓ ਰੱਬ ਜਿੱਡਾ ਮਾਣ ਸਾਨੂੰ ਪੱਗ ਤੇ। ਆਓ ਪੱਗ ਲਈ ਗੁਰੂ ਜੀ ਨੇ ਵਾਰ ਦਿੱਤੇ ਚਾਰ, ਤਾਈਓ ਝੂਲਦੇ ਨਿਸ਼ਾਨ ਉੱਚੇ ਜੱਗ ਤੇ। ਆਓ ਪੱਗ ਲਈ ਮਾਪੇ ਵੀ ਸ਼ਹੀਦ ਕਰਤੇ, ਪਰ ਆਏ ਸਾਰਾ ਪਰਿਵਾਰ ਵੀਰਿਓ। ਹੋ ਭੁੱਲਿਓ ਨਾ ਸਿਰ ਉੱਤੇ ਪੱਗ ਬੰਨਣੀ, ਸਾਨੂੰ ਸਿਰਾਂ ਵੱਟੇ ਮਿਲੀ ਦਸਤਾਰ ਵੀਰਿਓ। ਭੁੱਲਿਓ ਨਾ ਸਿਰ ਉੱਤੇ ਪੱਗ ਬੰਨਣੀ, ਸਾਨੂੰ ਬੜੇ ਮਹਿੰਗੇ ਮੁੱਲ ਮਿਲੀ ਦਸਤਾਰ ਵੀਰਿਓ। ਹੋ ਸਿੰਘਾਂ ਦੀਆਂ ਹੱਡੀਆਂ ਤੇ ਨਹੀਂ ਰੱਖਿਆ, ਬੰਦ ਬੰਦ ਸਿੰਘਾਂ ਨੇ ਕਟਾਏ ਹੋਏ ਨੇ। ਉੱਬਲਦੀ ਦੇਗ ਵਿੱਚ ਬੈਠੇ ਪਾਤਸ਼ਾਹ, ਆਰਿਆਂ ਨਾਲ ਸੀਸ ਵੀ ਚਿਰਾਏ ਹੋਏ ਨੇ। ਹੋ ਜਿਹੜੀ ਸਿੰਘਾਂ ਦੇ ਇਰਾਦਿਆਂ ਨੂੰ ਜੜ੍ਹੋਂ ਵੱਢ ਦੇ, ਬਣੀ ਨਹੀਂ ਉਹ ਕੋਈ ਤਲਵਾਰ ਵੀਰਿਓ। ਹੋ ਭੁੱਲਿਓ ਨਾ ਸਿਰ ਉੱਤੇ ਪੱਗ ਬੰਨਣੀ, ਸਾਨੂੰ ਸਿਰਾਂ ਵੱਟੇ ਮਿਲੀ ਦਸਤਾਰ ਵੀਰਿਓ। ਹੋ ਭੁੱਲਿਓ ਨਾ ਸਿਰ ਉੱਤੇ ਪੱਗ ਬੰਨਣੀ, ਸਾਨੂੰ ਸਿਰਾਂ ਵੱਟੇ ਮਿਲੀ ਦਸਤਾਰ ਵੀਰਿਓ। ਹੋ ਪੱਗ ਇਤਿਹਾਸ ਦੀ ਪਤਾ ਨਹੀਂ ਹੋਣਾ, ਜਿਹੜੇ ਬਿਕਸਾਂ ਵਾਲਾਂ ਨੂੰ ਲਾ ਕੇ ਭੱਜਦੇ। ਹੋ ਗੁਰੂਆਂ ਦੇ ਨਾਂ ਵੀ ਨਹੀਂ ਪਤਾ ਹੋਣਾ ਵੀਰੇ, ਜਿਹੜੇ ਬਣੇ ਸਰਦਾਰ ਵੱਡੇ ਅੱਜ ਦੇ। ਹੋ ਗੁਰੂਆਂ ਦੇ ਨਾਂ ਵੀ ਨਹੀਂ ਪਤਾ ਹੋਣਾ ਵੀਰੇ, ਜਿਹੜੇ ਬਣੇ ਸਰਦਾਰ ਵੱਡੇ ਅੱਜ ਦੇ। ਹੋ ਮਰਦਾਂ ਦੀ ਗਿਣਤੀ 'ਚ ਆਉਂਦੇ ਨਹੀਂ ਉਹ ਸੱਤੇ, ਹੋ ਸਿੰਘਾਂ ਦੀ ਗਿਣਤੀ 'ਚ ਆਉਂਦੇ ਨਹੀਂ ਉਹ ਸੱਤੇ, ਪੱਗ ਦੀ ਨੀ ਜਿਹਨੂੰ ਪੂਰੀ ਸਾਰ ਵੀਰਿਓ। ਹੋ ਭੁੱਲਿਓ ਨਾ ਸਿਰ ਉੱਤੇ ਪੱਗ ਬੰਨਣੀ, ਸਾਨੂੰ ਸਿਰਾਂ ਵੱਟੇ ਮਿਲੀ ਦਸਤਾਰ ਵੀਰਿਓ। ਹੋ ਭੁੱਲਿਓ ਨਾ ਸਿਰ ਉੱਤੇ ਪੱਗ ਬੰਨਣੀ, ਸਾਨੂੰ ਬੜੇ ਮਹਿੰਗੇ ਮੁੱਲ ਮਿਲੀ ਦਸਤਾਰ ਵੀਰਿਓ। ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਕਰ ਦੋ। ਲਓ ਜੀ। ਉਹ ਦਿਲ ਸਮ ਸਮ ਰੋਇਆ ਸੀ, ਸੁਣੀ ਸੁਣ ਕੇ ਦਰਦ ਕਹਾਣੀ। ਗੰਗ ਜਮਨਾ ਬਹਿ ਤੁਰੀਆਂ, ਬਣ ਬਣ ਧਾਰਾਂ ਅੱਖੀਆਂ ਥਾਣੀ। ਮਾਂ ਗੁਜਰੀ ਦਿਸਦੀ ਨਾ, ਨਾ ਦਿਸਦੇ ਜਿਗਰ ਦੇ ਟੋਟੇ। ਸਾਨੂੰ ਦੱਸ ਖਾਂ ਕੰਧੇ ਨੀ, ਕਿੱਥੇ ਲਾਲ ਗੁਰਾਂ ਦੇ ਸੋਟੇ। ਸਾਨੂੰ ਦੱਸ ਖਾਂ ਕੰਧੇ ਨੀ, ਕਿੱਥੇ ਲਾਲ ਗੁਰਾਂ ਦੇ ਸੋਟੇ? ਗਾਰੇ ਤੇ ਚੂਨੇ ਨਾਲ ਕੰਧਾਂ ਚੁਣਦੇ ਗਏ ਕਸਾਈ, ਇਹਨਾਂ ਸੀਤ ਹਵਾਵਾਂ ਨੇ ਨਾ ਦਿੱਤੀ ਆਣ ਦੁਹਾਈ। ਇਹਨਾਂ ਸੀਤ ਹਵਾਵਾਂ ਨੇ ਨਾ ਦਿੱਤੀ ਆਣ ਦੁਹਾਈ। ਸੰਗਤਾਂ ਕਰ ਲਾਉਂਦੀਆਂ ਨੇ, ਨਾ ਦਿਸਦੇ ਦਾਦੀ ਤੇ ਪੋਤੇ। ਸਾਨੂੰ ਦੱਸ ਖਾਂ ਕੰਡੇ ਨੀ, ਕਿੱਥੇ ਲਾਲ ਗੁਰਾਂ ਦੇ ਸੋਟੇ? ਸਾਨੂੰ ਦੱਸ ਖਾਂ ਕੰਡੇ ਨੀ, ਕਿੱਥੇ ਲਾਲ ਗੁਰਾਂ ਦੇ ਸੋਟੇ? ਕਿਉਂ ਅੰਬਰ ਫਟਿਆ ਨਾ, ਡਾਢਾ ਕਹਿਰ ਜਦੋਂ ਸੀ ਢਾਇਆ? ਕਿਉਂ ਧਰਤੀ ਡੋਲੀ ਨਾ, ਜਦ ਸੂਬੇ ਕਹਿਰ ਕਮਾਇਆ? ਇੱਟਾਂ ਨੂੰ ਚੁਣਦੇ ਗਏ ਬੇਈਮਾਨ ਨੀਤ ਦੇ ਖੋਟੇ। ਸਾਨੂੰ ਦੱਸ ਖਾਂ ਕੰਡੇ ਨੀ, ਕਿੱਥੇ ਲਾਲ ਗੁਰਾਂ ਦੇ ਸੋਟੇ? ਸਾਨੂੰ ਦੱਸ ਖਾਂ ਕੰਡੇ ਨੀ, ਕਿੱਥੇ ਲਾਲ ਗੁਰਾਂ ਦੇ ਸੋਟੇ? ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।